ਬ੍ਰਾਂਡਡ ਆਰਟੀਕਲਸ ਹੈ, ਕਲਰ ਮਿਲਣਗੇ ਇਹਦੇ ਚ ਚਾਰ। ਰੇਟ ਰਹੇਗਾ 850। ਜਿਹੜਾ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਕੇ ਆਏਗਾ, ਉਹਨੂੰ ਮਿਲੇਗਾ 800 ਰੁਪਏ ਦੀ ਰੇਂਜ। ਕਲਰ ਦਿਖਾ ਰਿਹਾ ਤੁਹਾਨੂੰ ਇਹਦੇ ਚ ਬਲੈਕ ਗ੍ਰੇ, ਇੱਕ ਆ ਬਲੈਕ, ਬਲੈਕ ਐਂਡ ਵਾਈਟ ਵੀ ਰਹੇਗਾ ਜੀ ਇਹਦੇ ਚ, ਤੇ ਵਾਈਟ ਦੇ ਨਾਲ ਬਲੂ ਮੈਚਿੰਗ ਵੀ ਆਏਗੀ ਇਹਦੇ ਚ। ਚਾਰ ਕਲਰਸ, 850 ਰੇਟ। ਜਿਹੜਾ ਲਾਈਕ ਤੇ ਸ਼ੇਅਰ ਕਰਕੇ ਆਏਗਾ, ਉਹਨੂੰ ਮਿਲੇਗਾ ਸਿਰਫ 800 ਰੁਪਏ ਚ। ਜੈਸੇ ਸਮਰ ਸਟਾਰਟ ਹੋ ਗਈ, ਜਿੱਦਾਂ ਮੰਨ ਲਓ ਸਲੀਪਰ ਚੱਪਲ ਦੀ ਲੋੜ ਪੈਂਦੀ ਹੈ, ਸਲੀਪਰ ਲੈ ਕੇ ਆਏ, ਬਿਲਕੁਲ ਲਾਈਟ ਵੇਟ ਔਰ ਸਾਰੇ ਬ੍ਰਾਂਡਡ ਸਲੀਪਰ ਹੋਣਗੇ। ਆ ਹੋ ਗਿਆ ਜੀ। ਉਸ ਤੋਂ ਬਾਅਦ ਆ ਨਾਈਕੀ ਵਰਸਾਚੇ ਤੇ ਆ ਪਿਊਮਾ, ਬਹੁਤ ਲਾਈਟ ਵੇਟ ਔਰ ਰੇਟ ਰਹੇਗਾ ਸਿਰਫ 200 ਰੁਪਏ। ਸਾਈਜ਼ ਮਿਲਣਗੇ 6 ਤੋਂ ਲੈ ਕੇ 10 ਨੰਬਰ ਤੱਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ ਥਾਨ ਸਿੰਘ ਰੋਡ ਤੇ, ਗਗਨ ਸ਼ੂਜ਼ ਸ਼ਾਪ ਦਾ ਨਾਮ ਬਾਈ ਜੀ ਦਾ। ਛੇਵੇਂ ਪਾਤਸ਼ਾਹ ਜੀ ਦੇ ਗੁਰਦੁਆਰੇ ਦੇ ਨੀਅਰ ਖੜ੍ਹੇ ਆ ਤੇ ਤੁਹਾਨੂੰ ਸ਼ੂਜ਼ ਦਿਖਾਉਂਦੇ ਆ ਪੂਰੀ ਵਧੀਆ ਕੁਆਲਿਟੀ 'ਚ ਤੇ ਰੇਟ ਵੀ ਬਹੁਤ ਵਧੀਆ ਨੇ। ਵੀਡੀਓ ਨਾਲ ਬਣੇ ਰਹੋ, ਆਜੋ ਜੀ। ਹਾਂਜੀ, ਆਹ ਬਾਈ ਦੀ ਸ਼ਾਪ ਆ ਗਗਨ ਸ਼ੂਜ਼, ਤੇ ਤੁਹਾਡੇ ਸਾਹਮਣੇ ਡਿਸਪਲੇ ਵੀ ਲੱਗੀ ਹੋਈ ਆ, ਨੰਬਰ ਵੀ ਦਿੱਤਾ ਉੱਪਰ, ਦੇਖ ਲਓ। ਤੇ ਲੈ ਕੇ ਚੱਲਦੇ ਆ ਤੁਹਾਨੂੰ ਅੰਦਰ ਤੇ ਦਿਖਾਉਂਦੇ ਆ ਸਾਰੀ ਕੁਆਲਿਟੀ ਕਿੱਦਾਂ ਦੀ ਆ ਤੇ ਕੀ ਰੇਟ ਨੇ। ਆਜੋ, ਵੀਡੀਓ ਨਾਲ ਬਣੇ ਰਹੋ ਜੀ। ਤੁਹਾਨੂੰ ਲੈ ਕੇ ਚੱਲਦਾ ਬਾਈ ਕੋਲ ਅੰਦਰ ਤੇ ਸਾਰਾ ਰੇਟ ਪੁੱਛ ਕੇ ਕਿੰਨੇ ਕਿੰਨੇ ਦੇ ਬੂਟ ਨੇ, ਕੀ ਆ ਗਾਰੰਟੀ, ਸਭ ਕੁਝ ਪੁੱਛਾਂਗੇ। ਆਜੋ ਜੀ। ਹਾਂਜੀ ਭਾਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ, ਕੀ ਦਿਖਾਓਗੇ ਫਿਰ ਅੱਜ ਸਾਨੂੰ?
ਭਾਜੀ, ਅੱਜ ਲੈ ਕੇ ਆਏ ਸਾਰੇ ਨਵੇਂ ਆਰਟੀਕਲਸ ਹੈ। ਸਮਰ ਸਟਾਰਟ ਹੋ ਗਈ, ਜਿੱਦਾਂ ਮੰਨ ਲਓ ਸਲੀਪਰ ਚੱਪਲ ਦੀ ਲੋੜ ਪੈਂਦੀ ਹੈ, ਸਲੀਪਰ ਲੈ ਕੇ ਆਏ, ਬਿਲਕੁਲ ਲਾਈਟ ਵੇਟ ਔਰ ਸਾਰੇ ਬ੍ਰਾਂਡਡ ਸਲੀਪਰ ਹੋਣਗੇ। ਆ ਹੋ ਗਿਆ ਜੀ। ਉਸ ਤੋਂ ਬਾਅਦ ਆ ਨਾਈਕੀ ਵਰਸਾਚੇ ਤੇ ਆ ਪਿਊਮਾ, ਬਹੁਤ ਲਾਈਟ ਵੇਟ ਔਰ ਰੇਟ ਰਹੇਗਾ ਸਿਰਫ 200 ਰੁਪਏ। ਸਾਈਜ਼ ਮਿਲਣਗੇ 6 ਤੋਂ ਲੈ ਕੇ 10 ਨੰਬਰ ਤੱਕ, ਸਾਰੇ ਸਾਈਜ਼ ਮਿਲਣਗੇ।
ਇਹ ਸਾਰੇ 200 ਦੇ ਨੇ?
2-200 ਰੁਪਏ ਦੀ ਰੇਂਜ ਦੀ ਸਿਰਫ। ਉਸ ਤੋਂ ਬਾਅਦ ਨਵੀਂ ਕਲੈਕਸ਼ਨ ਜਿਹੜੀ ਆਏਗੀ, ਜਿਹਨਾਂ ਵਿੱਚ ਕੁਸ਼ਨ ਪੈਡਿੰਗ ਲੱਗ ਜਾਏਗੀ, ਸਟੈਪ ਪ੍ਰੋਪਰ ਥੱਲੇ ਤੱਕ ਗਿਆ ਹੋਏਗਾ, 250 ਰੁਪਏ ਦੀ ਰੇਂਜ ਚ ਮਾਡਲ ਹੋਰ ਮਿਲਣਗੇ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਨਵੀਂ ਕਲੈਕਸ਼ਨ ਆਏਗੀ ਬ੍ਰਾਂਡ ਦੇ ਵਿੱਚ, ਸਾਈਜ਼ 6 ਤੋਂ 10 ਸਾਰੇ ਮਿਲਣਗੇ। ਇਹਦੀ ਰੇਂਜ ਆਏਗੀ 300 ਰੁਪਏ ਦੀ ਰੇਂਜ, ਮਾਡਲ ਹੋਰ ਵੀ ਮਿਲਣਗੇ, ਠੀਕ ਹੈ ਜੀ। ਉਸ ਤੋਂ ਬਾਅਦ ਲੈ ਕੇ ਚੱਲਦੇ ਤੁਹਾਨੂੰ ਆਪਣੀ ਸ਼ੂਜ਼ ਦੀ ਕਲੈਕਸ਼ਨ ਦੇ ਵਿੱਚ। ਸ਼ੂਜ਼ ਆਪਾਂ ਸ਼ੁਰੂ ਕਰਾਂਗੇ ਜੀ ਆਸ ਆਰਟੀਕਲ ਤੋਂ। ਬ੍ਰਾਂਡਡ ਆਰਟੀਕਲਸ ਹੈ, ਕਲਰ ਮਿਲਣਗੇ ਇਹਦੇ ਚ ਚਾਰ। ਰੇਟ ਰਹੇਗਾ 850। ਜਿਹੜਾ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਕੇ ਆਏਗਾ, ਉਹਨੂੰ ਮਿਲੇਗਾ 800 ਰੁਪਏ ਦੀ ਰੇਂਜ। ਕਲਰ ਦਿਖਾ ਰਿਹਾ ਤੁਹਾਨੂੰ ਇਹਦੇ ਚ ਬਲੈਕ ਗ੍ਰੇ, ਇੱਕ ਆ ਬਲੈਕ, ਬਲੈਕ ਐਂਡ ਵਾਈਟ ਵੀ ਰਹੇਗਾ ਜੀ ਇਹਦੇ ਚ, ਤੇ ਵਾਈਟ ਦੇ ਨਾਲ ਬਲੂ ਮੈਚਿੰਗ ਵੀ ਆਏਗੀ ਇਹਦੇ ਚ। ਚਾਰ ਕਲਰਸ, 850 ਰੇਟ। ਜਿਹੜਾ ਲਾਈਕ ਤੇ ਸ਼ੇਅਰ ਕਰਕੇ ਆਏਗਾ, ਉਹਨੂੰ ਮਿਲੇਗਾ ਸਿਰਫ 800 ਰੁਪਏ ਚ।
ਓਕੇ ਵੀਰੇ।
ਅਗਲੀ ਆਈਟਮ ਦਿਖਾਉਂਦੇ ਜੀ ਤੁਹਾਨੂੰ ਬ੍ਰਾਂਡ ਦੇ ਵਿੱਚ, ਬਹੁਤ ਹੀ ਫਾਸਟ ਆਰਟੀਕਲ ਹੈ, ਵਰਸਾਚੇ ਦੀ ਆਰਟੀਕਲਸ।
ਹਾਂਜੀ।
ਬ੍ਰਾਂਡਡ ਆਈਟਮਸ, ਠੀਕ ਹੈ, ਸਾਈਜ਼ ਸਾਰੇ ਮਿਲਣਗੇ ਜੀ।
ਇਹਦਾ ਕੀ?
ਇਹਦੀ ਰੇਂਜ ਮਿਲੇਗੀ ਜੀ ਤੁਹਾਨੂੰ ਸਿਰਫ 1300 ਰੁਪਏ ਦੀ ਰੇਂਜ। ਜਿਹੜਾ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰੇਗਾ, ਉਹਨੂੰ ਮਿਲੇਗਾ 1200 ਰੁਪਏ ਦੀ ਰੇਂਜ। ਠੀਕ ਹੈ ਜੀ। ਨੈਕਸਟ ਦਿਖਾਵਾਂਗੇ ਆਪਾਂ ਕੈਨਵਸ ਵਾਲੀ ਲੁੱਕ ਦੇ ਵਿੱਚ ਆਰਟੀਕਲਸ, ਨਾਈਕੀ, ਐਸਿਕਸ, ਬਹੁਤ ਹੀ ਫਿਨਿਸ਼ਿੰਗ ਵਾਲਾ ਸਟਾਕ ਮਿਲੇਗਾ। ਅੰਦਰੋਂ ਕੁਸ਼ਨ ਪੈਡਿੰਗ ਸਾਰੇ 'ਚ ਹੀ ਹੋਏਗੀ, ਸਲਿਪਰੀ ਬਿਲਕੁਲ ਨਹੀਂ ਹੋਣਗੇ ਸੋਲਸ।
ਓਕੇ।
ਨੈਕਸਟ ਆਰਟੀਕਲਸ ਵੀ ਬ੍ਰਾਂਡਡ ਆਰਟੀਕਲਸ ਹੈ।
ਓਕੇ।
ਸਾਈਜ਼ ਸਾਰੇ ਮਿਲਣਗੇ ਜੀ। ਉਸ ਤੋਂ ਬਾਅਦ ਲੈ ਕੇ ਚੱਲਦੇ ਆਪਾਂ ਸਪੋਰਟਸ ਦੇ ਵਿੱਚ ਬ੍ਰਾਂਡਡ ਆਰਟੀਕਲਸ। ਇੱਦਾਂ ਦੀ ਹੋਰ ਬਹੁਤ ਵਧੀਆ ਵਧੀਆ ਕਲੈਕਸ਼ਨਸ ਤੁਹਾਨੂੰ ਮਿਲੇਗੀ ਇੱਥੇ।
ਇਹਦਾ ਕੀ ਰੇਟ ਆ?
ਇਹਨਾਂ ਦੀ ਰੇਂਜ ਹੋਏਗੀ ਜੀ, ਇਹ 1200 ਰੁਪਏ ਦੀ ਰੇਂਜ ਹੋਏਗਾ ਜੀ ਪਿਊਮਾ, ਇਹ ਮਿਲੇਗਾ ਤੁਹਾਨੂੰ 1300 ਰੁਪਏ ਦੀ ਰੇਂਜ ਇਹ ਵਾਲਾ।
ਓਕੇ।
ਠੀਕ ਹੈ ਜੀ, ਬਾਕੀ ਕਲੈਕਸ਼ਨ ਬਹੁਤ ਹੋਏਗੀ ਆਪਣੇ ਕੋਲ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਣਾ ਕਿੱਥੇ ਹੈ? ਗਗਨ ਸ਼ੂਜ਼, ਬਾਬਾ ਥਾਨ ਸਿੰਘ ਰੋਡ, Ludhiana ਜੀ।
ਓਕੇ ਵੀਰੇ।
Thank you ਜੀ।